ਬੰਦੇ ਸਾਰੇ ਗੁੱਸੇ ਹੋ ਕੇ ਮੇਰੇ ਕੋਲੇ ਆਏ, ਕਹਿੰਦੇ ਅਸੀਂ ਨਹੀਂ ਉੱਧਰ ਜਾਣਾ ਜੀ। ਮੈਂ ਮੌਕੇ ਤੇ 10 ਵਜੇ ਫਿਰ ਛੁੱਟੀ ਮਾਰੀ ਅੱਜ, ਫਿਰ 10 ਵਜੇ ਪ੍ਰੋਗਰਾਮ ਕੀਤਾ ਸੀ।
ਬ੍ਰਦਰ, ਤੁਸੀਂ ਕਿਹਾ ਤਾਂ ਆਪਾਂ ਨਾਲ ਦੀ ਨਾਲ ਆ ਗਏ ਇੱਥੇ।
ਤੇ ਚੈਲੰਜ ਕੀਤਾ ਸੀ, ਬਸ ਉਹ ਅੰਦਰ ਗਏ, ਉਹ ਠੋਕੇ ਪਏ। ਚੈਲੰਜ ਤੂੰ ਹੀ ਕੀਤਾ ਸੀ, ਚੈਲੰਜ ਉਹ ਠੋਕੇ ਪਏ ਵੇਖ ਲਾ ਤੇਰੇ ਚੈਲੰਜ ਤੇ ਵੀ। ਮੇਰੇ ਵਿਰੋਧੀਆਂ ਨੂੰ ਨਾਲ ਲੈ ਕੇ ਜਿਹੜਾ ਚੈਲੰਜ ਕੀਤਾ ਸੀ ਇਹ ਬੰਦੇ ਨੇ ਨਾਲ ਲੈ ਕੇ ਜੀ, ਉਹ ਠੋਕੇ ਪਏ ਹਜੇ ਵੀ ਵੇਖ ਲਾ। ਹੁਣ ਕੋਈ ਨਹੀਂ, ਤੇਰੀ ਵਾਰੀ ਆਉਣ, ਤੈਨੂੰ ਮੈਂ ਦੱਸਤਾ, ਚੈਲੰਜ ਮੇਰਾ ਵੀ ਆਉਣਾ। ਹੁਣ ਇਹ ਤੋਂ ਬਾਅਦ ਤੇਰੀ ਵਾਰੀ ਆ, ਹਾਈ ਕੋਰਟ ਚੱਲੀ ਜਾਂਦਾ ਕੋਈ। ਤੈਨੂੰ ਮੈਂ ਦੱਸਤਾ, ਸਾਡੇ ਨਾਲ ਧੱਕਾ ਕਰਾ ਰਿਹਾ, ਤੂੰ ਹੀ ਕਰਾ ਰਿਹਾ, ਸਾਰੇ ਪਿੰਡ 'ਚ ਧੜਾਬਾਜ਼ੀ ਬਣਾ ਰਿਹਾ, ਤੂੰ ਹੀ
ਆਂਦੇ ਰਿਜ਼ਕ ਦੀ ਸੌ।
ਸਹੁੰ ਤੇ ਤੇਰੀਆਂ ਰਿਕਾਰਡਿੰਗਾਂ, ਸਹੁੰ ਤਾਂ ਬਹੁਤ ਪਾਈ ਜਾਂਦਾ। ਆ ਜਿਹੜਾ ਕੱਲ ਪਰਸੋਂ ਬੰਦਾ ਕੁੱਟਿਆ, ਉਹ ਕਿਹਨੇ ਕੁੱਟਾਇਆ?
ਬਾਈ ਜੀ, ਇੱਕ ਮਿੰਟ ਬੰਦ
ਕਰੋ। ਛਡਾਇਆ ਬੰਦਾ। ਤੇਰੀਆਂ ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ, A to Z। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਈ, ਕੋਈ ਗੱਲ ਨਹੀਂ। ਗੱਲ ਕਰੋ ਬਸ।
ਨਾਨਕ ਜੀ।
ਉਹ ਬੱਲ ਗੁਰਮੁਖ ਸਿੰਘ ਤੇ ਸਿਡਾਣਾ ਸਾਹਿਬ ਵੀ ਖੜੇ ਸੀ ਜਦੋਂ ਤੇਰੇ ਉਹ ਗੱਲ ਹੋਈ ਸੀ।
ਐਸਐਸਪੀ ਦੀ ਰਿਕਾਰਡਿੰਗ ਆ।
ਮੇਰੇ ਇੱਕ ਮਿੰਟ।
ਐ ਨਹੀਂ ਹੁੰਦਾ ਯਾਰ, ਘਰੇ ਆ ਕੇ ਦੇ ਯਾਰ।
ਚਲੋ ਬੈਠੋ, ਕੋਈ ਗੱਲ ਨਹੀਂ।
ਇਹ ਗੱਲਾਂ ਬਾਅਦ ਚ ਕਰਾਂਗੇ।
ਯਾਰ ਇਹ
ਕੋਈ ਗੱਲ ਨਹੀਂ। ਪਿੰਡ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਮੈਂ, ਹਾਂਜੀ, ਸਾਰਿਆਂ ਨਾਲੋਂ।
ਘਰੇ ਯਾਰ।
ਕਾਕੇ ਪਿੱਛੇ ਲੈ ਠੰਡਾ ਯਾਰ, ਪਿੱਛੇ ਲੈ।
ਗਾਲ ਕਰੀਦਾ ਯਾਰ, ਐ ਨਹੀਂ ਹੁੰਦਾ।
ਬੈਠੋ ਜੀ, ਬੈਠੋ।
ਜਿਹੜੀ ਗੱਲ ਕਰਨ ਵਾਲੀ ਉਹ ਕਰੋ। ਬਹਿ ਜਾ, ਬਹਿ ਨਾਨਕ ਜੀ, ਬਹਿ ਜਾ।
2 ਮਿੰਟ, 2 ਮਿੰਟ, ਠੰਡਾ ਤੇ ਲਿਆਓ।
ਬੈਠ ਨਾਨਕ।
ਠੰਡਾ ਲੈ ਲਿਆ।
ਬੈਠ, ਬੈਠ, ਬੈਠ।
ਬੈਠੋ ਬਾਈ ਜੀ।
ਬਹਿ ਜਾ, ਬਹਿ ਜਾ, ਸਿਡਾਣਾ ਜੀ। ਸਿਡਾਣਾ ਜੀ।
ਬੈਠੋ, ਬੈਠੋ, ਕੋਈ ਗੱਲ ਨਹੀਂ।
ਨਹੀਂ, ਨਹੀਂ, ਐਵੇਂ ਵੀ ਸਾਨੂੰ ਓਨਾ ਹੀ ਹੈ ਕਿ ਨੰਦੇ ਕੋਈ ਨਹੀਂ ਕਿਤੇ ਹੋਏਗਾ।
ਦੋਵੇਂ ਭਰਾਵਾਂ ਚ ਹੋਈ ਜਾਂਦੀ ਹੈ।
ਕੋਈ ਗੱਲ ਨਹੀਂ।